ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੀਵਾਨ ਟੋਡਰਮੱਲ ਵਿਰਾਸਤ ਜੋ ਫਾਊਂਡੇਸ਼ਨ ਆ, ਸੰਧੂ ਭਰਾਵਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਆ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਉਸੇ ਦਿੱਖ ਦੇਣ ਦੇ ਲਈ ਜਿੱਦਾਂ ਦੀ ਹਵੇਲੀ ਪਹਿਲਾਂ ਜਦੋਂ ਬਣੀ ਸੀ, ਤੇ ਉਹਦੇ ਤਹਿਤ ਜਿਹੜੇ ਅੱਜ ਸਾਡੀ ਇੱਥੇ ਮੀਟਿੰਗ ਹੋਈ ਹੈ ਕਿ ਉਹਨਾਂ ਨੇ ਇੱਕ ਵੱਡਾ ਕਾਰਜ, ਜਦੋਂ ਹੜ੍ਹਾਂ ਦੀ ਮਾਰ ਪਈ ਆ ਪੰਜਾਬ ਦੀ ਧਰਤੀ ਤੇ, ਤੇ ਉਹਨਾਂ ਨੇ ਛੇ ਪਿੰਡ ਡੇਰਾ ਬਾਬਾ ਨਾਨਕ ਦੇ ਜਿਹੜੇ ਲਏ ਸੀ, ਅਡੌਪਟ ਕੀਤੇ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਜੋ ਵੀ ਮੁਸ਼ਕਲ ਆ, ਉਹਨੂੰ ਅਸੀਂ, ਇਹ ਸੰਧੂ ਭਰਾ ਜਿਹੜੇ ਆ ਅਮਰੀਕਾ ਦੀ ਧਰਤੀ ਤੇ, ਤੱਕੜ ਸਾਹਿਬ ਉਹਨਾਂ ਦੇ ਸਾਥੀ, ਉਹਨਾਂ ਨੇ ਇਹ ਸੋਚਿਆ ਸੀ ਕਿ ਪਿੰਡਾਂ ਦੀ ਹਰ ਮੁਸ਼ਕਲ ਦੇ ਲਈ ਜਿਹੜੀਆਂ ਵੀ ਮੁਸ਼ਕਲਾਂ ਆਈਆਂ, ਭਾਵੇਂ ਉਹ ਜ਼ਮੀਨ ਪ੍ਰਤੀ ਆਈਆਂ, ਭਾਵੇਂ ਮਕਾਨ ਡਿੱਗਣ ਪ੍ਰਤੀ ਆਈਆਂ ਜਾਂ ਗੁਰੂ ਘਰ ਪ੍ਰਤੀ ਆਈਆਂ, ਤਾਂ ਉਹਨਾਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਛੇ ਪਿੰਡ ਅਡੌਪਟ ਕੀਤੇ। ਤਾਂ ਉਹਨਾਂ ਛੇ ਪਿੰਡਾਂ ਦੇ ਲਈ ਇਹਨਾਂ ਨੇ ਬੜੀ ਵੱਡੀ ਮਦਦ ਦਿੱਤੀ ਉਸ ਸਮੇਂ ਵੀ, ਤੇ ਅੱਜ ਵੀ ਜਿਹੜੇ ਉਹ ਛੇ ਪਿੰਡਾਂ ਦੇ ਗੁਰੂ ਘਰ ਆ, ਤੇ ਉਹਨਾਂ ਨੂੰ ਆਪਾਂ ਇਹ ਸੰਧੂ ਭਰਾ ਤੇ ਤੱਖੜ ਸਾਹਿਬ ਉਹਨਾਂ ਨੇ 50-50 ਹਜ਼ਾਰ ਰੁਪਈਆ ਇੱਕ ਗੁਰੂ ਘਰ ਨੂੰ ਦਿੱਤਾ ਆ। ਤੇ ਮੈਂ ਇਹਨਾਂ ਦਾ ਸ਼੍ਰੋਮਣੀ ਕਮੇਟੀ ਵੱਲੋਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਇੱਦਾਂ ਦਾ ਜਜ਼ਬਾ, ਇੱਦਾਂ ਦਾ ਅਕੀਦਾ ਤੇ ਗੁਰੂ ਦੀ ਸੇਵਾ, ਲੋੜਵੰਦ ਦੀ ਸੇਵਾ ਕਰਨ ਦਾ ਇਹਨਾਂ ਨੂੰ ਹਮੇਸ਼ਾ ਬਖਸ਼ਦਾ ਰਹੇ, ਤਾਂ ਹੀ ਧਰਮ ਖੜ੍ਹਾ ਰਹਿੰਦਾ, ਕੌਮਾਂ ਖੜ੍ਹੀਆਂ ਰਹਿੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸਤਨਾਮ ਸਿੰਘ ਬਾਜਵਾ ਜੀ, ਸਰਪੰਚ ਪਿੰਡ ਵੈਰੋਕੇ, ਬਲਾਕ ਡੇਰਾ ਬਾਬਾ ਨਾਨਕ। ਮੈਂ ਵਿਰਾਸਤੀ ਫਾਊਂਡੇਸ਼ਨ ਟੋਡਰਮੱਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜਾ ਪਿਛਲੇ ਦਿਨੀਂ 2025 ਦੇ ਵਿੱਚ ਜਿੰਨੇ ਵੀ, ਕਹਿਣ ਦਾ ਭਾਵ ਹੈ ਕਿ ਰਾਵੀ ਕਿਨਾਰੇ ਪਿੰਡ ਸੀਗੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਸੀਗੇ, ਉੱਥੇ ਬਹੁਤ ਵੱਡੀ ਸੇਵਾ ਜਿਹੜੀ ਆ ਇਹਨਾਂ ਦੀ ਸਾਰੀ ਟੀਮ ਨੇ ਜਿਹੜੀ ਕੀਤੀ ਆ। ਸੋ ਉਸੇ ਤਰੀਕੇ ਨਾਲ ਹੀ ਅੱਜ ਜਿਹੜੇ ਆ ਛੇ ਪਿੰਡਾਂ ਨੂੰ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਵਾਸਤੇ ਲਾ ਲਓ ਜਾਂ ਉੱਥੇ ਹੋਰ ਵੀ ਕਿਸੇ ਵੀ ਜਿਹੜਾ ਲੋੜਵੰਦ ਕੰਮ ਲਈ ਅਸੀਂ ਜਿਹੜਾ 50,000 ਰੁਪਏ ਜਿਹੜਾ ਵਰਤ ਸਕਦੇ ਹਾਂ, ਉਹਦੇ ਵਾਸਤੇ ਇਹਨਾਂ ਨੇ ਛੇ ਪਿੰਡਾਂ ਨੂੰ ਜਿਹੜਾ ਵਾ ਅੱਜ 50,000 ਰੁਪਈਆ ਜਿਹੜਾ ਵਾ ਉਹ ਰਾਸ਼ੀ ਜਿਹੜੀ ਆ ਦਿੱਤੀ ਆ। ਮੈਂ ਧੰਨਵਾਦ ਕਰਦਾ ਟੋਡਰਮੱਲ ਫਾਊਂਡੇਸ਼ਨ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੀਵਾਨ ਟੋਡਰਮੱਲ ਵਿਰਾਸਤ ਜੋ ਫਾਊਂਡੇਸ਼ਨ ਆ, ਸੰਧੂ ਭਰਾਵਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਆ ਦੀਵਾਨ ਟੋਡਰਮੱਲ ਦੀ ਹਵੇਲੀ ਨੂੰ ਉਸੇ ਦਿੱਖ ਦੇਣ ਦੇ ਲਈ ਜਿੱਦਾਂ ਦੀ ਹਵੇਲੀ ਪਹਿਲਾਂ ਜਦੋਂ ਬਣੀ ਸੀ, ਤੇ ਉਹਦੇ ਤਹਿਤ ਜਿਹੜੇ ਅੱਜ ਸਾਡੀ ਇੱਥੇ ਮੀਟਿੰਗ ਹੋਈ ਹੈ ਕਿ ਉਹਨਾਂ ਨੇ ਇੱਕ ਵੱਡਾ ਕਾਰਜ, ਜਦੋਂ ਹੜ੍ਹਾਂ ਦੀ ਮਾਰ ਪਈ ਆ ਪੰਜਾਬ ਦੀ ਧਰਤੀ ਤੇ, ਤੇ ਉਹਨਾਂ ਨੇ ਛੇ ਪਿੰਡ ਡੇਰਾ ਬਾਬਾ ਨਾਨਕ ਦੇ ਜਿਹੜੇ ਲਏ ਸੀ, ਅਡੋਪਟ ਕੀਤੇ ਸੀ ਕਿ ਇਹਨਾਂ ਪਿੰਡਾਂ ਦੇ ਵਿੱਚ ਜੋ ਵੀ ਮੁਸ਼ਕਲ ਆ, ਉਹਨੂੰ ਅਸੀਂ, ਇਹ ਸੰਧੂ ਭਰਾ ਜਿਹੜੇ ਆ ਅਮਰੀਕਾ ਦੀ ਧਰਤੀ ਤੇ, ਤੱਕੜ ਸਾਹਿਬ ਉਹਨਾਂ ਦੇ ਸਾਥੀ, ਉਹਨਾਂ ਨੇ ਇਹ ਸੋਚਿਆ ਸੀ ਕਿ ਪਿੰਡਾਂ ਦੀ ਹਰ ਮੁਸ਼ਕਲ ਦੇ ਲਈ, ਜਿਹੜੀਆਂ ਵੀ ਮੁਸ਼ਕਲਾਂ ਆਈਆਂ, ਭਾਵੇਂ ਉਹ ਜ਼ਮੀਨ ਪ੍ਰਤੀ ਆਈਆਂ, ਭਾਵੇਂ ਮਕਾਨ ਡਿੱਗਣ ਪ੍ਰਤੀ ਆਈਆਂ ਜਾਂ ਗੁਰੂ ਘਰ ਪ੍ਰਤੀ ਆਈਆਂ, ਤਾਂ ਉਹਨਾਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਛੇ ਪਿੰਡ ਅਡੋਪਟ ਕੀਤੇ। ਤਾਂ ਉਹਨਾਂ ਛੇ ਪਿੰਡਾਂ ਦੇ ਲਈ ਇਹਨਾਂ ਨੇ ਬੜੀ ਵੱਡੀ ਮਦਦ ਦਿੱਤੀ ਉਸ ਸਮੇਂ ਵੀ, ਤੇ ਅੱਜ ਵੀ ਜਿਹੜੇ ਉਹ ਛੇ ਪਿੰਡਾਂ ਦੇ ਗੁਰੂ ਘਰ ਆ, ਤੇ ਉਹਨਾਂ ਨੂੰ ਆਪਾਂ ਇਹ ਸੰਧੂ ਭਰਾ ਤੇ ਤੱਖੜ ਸਾਹਿਬ ਉਹਨਾਂ ਨੇ 50-50 ਹਜ਼ਾਰ ਰੁਪਈਆ ਇੱਕ ਗੁਰੂ ਘਰ ਨੂੰ ਦਿੱਤਾ ਆ। ਤੇ ਮੈਂ ਇਹਨਾਂ ਦਾ ਸ਼੍ਰੋਮਣੀ ਕਮੇਟੀ ਵੱਲੋਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਇੱਦਾਂ ਦਾ ਜਜ਼ਬਾ, ਇੱਦਾਂ ਦਾ ਅਕੀਦਾ ਤੇ ਗੁਰੂ ਦੀ ਸੇਵਾ, ਲੋੜਵੰਦ ਦੀ ਸੇਵਾ ਕਰਨ ਦਾ ਇਹਨਾਂ ਨੂੰ ਹਮੇਸ਼ਾ ਬਖਸ਼ਦਾ ਰਹੇ, ਤਾਂ ਹੀ ਧਰਮ ਖੜ੍ਹਾ ਰਹਿੰਦਾ, ਕੌਮਾਂ ਖੜ੍ਹੀਆਂ ਰਹਿੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਤਨਾਮ ਸਿੰਘ ਬਾਜਵਾ ਜੀ, ਸਰਪੰਚ ਪਿੰਡ ਵੈਰੋਕੇ, ਬਲਾਕ ਡੇਰਾ ਬਾਬਾ ਨਾਨਕ। ਮੈਂ ਵਿਰਾਸਤੀ ਫਾਊਂਡੇਸ਼ਨ ਟੋਡਰਮਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਜਿਹੜਾ ਪਿਛਲੇ ਦਿਨੀਂ 2025 ਦੇ ਵਿੱਚ ਜਿੰਨੇ ਵੀ, ਕਹਿਣ ਦਾ ਭਾਵ ਹੈ ਕਿ ਰਾਵੀ ਕਿਨਾਰੇ ਪਿੰਡ ਸੀਗੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਸੀਗੇ, ਉੱਥੇ ਬਹੁਤ ਵੱਡੀ ਸੇਵਾ ਜਿਹੜੀ ਆ ਇਹਨਾਂ ਦੀ ਸਾਰੀ ਟੀਮ ਨੇ ਜਿਹੜੀ ਕੀਤੀ ਆ। ਸੋ ਉਸੇ ਤਰੀਕੇ ਨਾਲ ਹੀ ਅੱਜ ਜਿਹੜੇ ਆ ਛੇ ਪਿੰਡਾਂ ਨੂੰ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਵਾਸਤੇ ਲਾ ਲਓ ਜਾਂ ਉੱਥੇ ਹੋਰ ਵੀ ਕਿਸੇ ਵੀ ਜਿਹੜਾ ਲੋੜਵੰਦ ਕੰਮ ਲਈ ਅਸੀਂ ਜਿਹੜਾ 50,000 ਰੁਪਏ ਜਿਹੜਾ ਵਰਤ ਸਕਦੇ ਹਾਂ, ਉਹਦੇ ਵਾਸਤੇ ਇਹਨਾਂ ਨੇ ਛੇ ਪਿੰਡਾਂ ਨੂੰ ਜਿਹੜਾ ਵਾ ਅੱਜ 50,000 ਰੁਪਈਆ ਜਿਹੜਾ ਵਾ ਉਹ ਰਾਸ਼ੀ ਜਿਹੜੀ ਆ ਦਿੱਤੀ ਆ। ਮੈਂ ਧੰਨਵਾਦ ਕਰਦਾ ਟੋਡਰਮਲ ਫਾਊਂਡੇਸ਼ਨ ਦਾ।